ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਾਹਿਬਜ਼ਾਦਿਆਂ ਨੂੰ ਸਮਰਪਿਤ ਸ਼ਹੀਦੀ ਸਭਾ ਦਾ ਅੱਜ ਅਖੀਰਲਾ ਦਿਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, 13 ਪੋਹ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਸ਼ਹੀਦੀ ਮਾਰਚ, ਸ਼ਹੀਦੀ ਨਗਰ ਕੀਰਤਨ ਆਰੰਭ ਹੁੰਦਾ ਹੈ, ਜਿਹੜਾ ਕਿ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਾ ਕੇ ਸਮਾਪਤ ਹੁੰਦਾ ਹੈ। ਇਸ ਨਗਰ ਕੀਰਤਨ ਦੇ ਵਿੱਚ ਵੱਖ-ਵੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੋਂ ਸ਼ਬਦੀ ਕੀਰਤਨ ਜਥੇ, ਜੋ ਕਿ ਸੰਗਤਾਂ ਵਿਸ਼ੇਸ਼ ਕਰਕੇ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਇੰਨਾ ਹੀ ਨਹੀਂ, ਸ਼ਬਦੀ ਜਥਿਆਂ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕੁਝ ਇਹੋ ਜਿਹੇ ਸਲੋਗਨ ਦਿਖਾਏ ਜਾਂਦੇ ਨੇ ਤਾਂ ਜੋ ਆਉਣ ਵਾਲੀ ਸੰਗਤ ਨੂੰ ਪਤਾ ਲੱਗ ਸਕੇ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਦੇ ਜੀਵਨ ਬਾਰੇ। ਜੀ ਹਾਂ, ਤੁਸੀਂ ਵੇਖ ਸਕਦੇ ਹੋ ਕਿਵੇਂ ਪਿਆਰ ਦੇ ਵਿੱਚ ਭਿੱਜ ਕੇ ਸੰਗਤਾਂ ਸ਼ਬਦ ਪੜ੍ਹ ਰਹੀਆਂ ਨੇ। ਇੱਕੋ ਹੀ ਇੱਕ ਟੇਕ, ਇੱਕੋ ਇੱਕ ਆਸਰਾ ਕਿ ਅਸੀਂ ਸਾਹਿਬਜ਼ਾਦਿਆਂ ਦੀ ਖੁਸ਼ੀ ਲੈ ਸਕੀਏ, ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਨੂੰ ਯਾਦ ਕਰ ਸਕੀਏ। ਅਕਸਰ ਦੇਖਿਆ ਜਾਂਦਾ ਜਦੋਂ ਨਗਰ ਕੀਰਤਨ ਸੰਗਤਾਂ ਆਉਂਦੀਆਂ ਨੇ ਤੇ ਆਪਣਾ ਆਪ ਸਮਰਪਿਤ ਕਰ ਦਿੰਦੀਆਂ ਨੇ। ਕਿਤੇ ਸੰਗਤਾਂ ਸ਼ਬਦ ਪੜ੍ਹ ਰਹੀਆਂ ਨੇ, ਕਿਤੇ ਸੰਗਤਾਂ ਝਾੜੂ ਦੀ ਸੇਵਾ ਲਾ ਰਹੀਆਂ ਨੇ। ਇੰਨਾ ਹੀ ਨਹੀਂ, ਝਾੜੂ ਦੀ ਸੇਵਾ ਲਾਂਦੇ ਲਾਂਦੇ ਵੀ ਸੰਗਤਾਂ ਸ਼ਬਦ ਗਾਇਨ ਕਰ ਰਹੀਆਂ ਨੇ। ਇੱਕੋ ਆਸ ਕਿ ਅਸੀਂ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਦੀ ਖੁਸ਼ੀਆਂ ਦੇ ਪਾਤਰ ਬਣ ਸਕੀਏ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਸ ਨਗਰ ਕੀਰਤਨ 'ਚ ਜਿੱਥੇ ਸ਼ਬਦੀ ਜਥੇ ਵੀ ਨੇ, ਉੱਥੇ ਸੰਗਤਾਂ ਝਾੜੂ ਦੀ ਸੇਵਾਵਾਂ ਵੀ ਕਰ ਰਹੀਆਂ ਨੇ। ਇੰਨਾ ਹੀ ਨਹੀਂ, ਅਨੇਕਾਂ ਗੱਤਕੇ ਦੇ ਜੌਹਰ ਦਿਖਾਉਣ ਵਾਲੀਆਂ ਜਥੇਬੰਦੀਆਂ ਵੀ ਨੇ। ਜੀ ਹਾਂ, ਉਹ ਸਿੱਖ ਮਾਰਸ਼ਲ ਆਰਟ ਜਿਹੜਾ ਅਸੀਂ ਆਮ ਨਗਰ ਕੀਰਤਨਾਂ ਦੇ ਵਿੱਚ ਵੇਖਦੇ ਹਾਂ। ਜਦੋਂ ਨਗਰ ਕੀਰਤਨ 'ਚ ਸੰਗਤਾਂ ਨੂੰ ਵੇਖਿਆ, ਜਿੱਥੇ ਥਾਂ ਮਿਲਦੀ ਹੈ ਸੰਗਤਾਂ ਉੱਥੇ ਖੜ੍ਹ ਜਾਂਦੀਆਂ ਨੇ ਤਾਂ ਜੋ ਅਸੀਂ ਪਾਲਕੀ ਸਾਹਿਬ ਦੇ ਦਰਸ਼ਨ ਦੀਦਾਰ ਕਰ ਸਕੀਏ। ਜੀ ਹਾਂ, ਪਾਲਕੀ ਸਾਹਿਬ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਿਕਲ ਚੁੱਕੀ ਹੈ। ਇਹ ਜਿਹੜਾ ਮਾਰਗ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜੋਤੀ ਸਰੂਪ ਤੱਕ ਦਾ ਮਾਰਗ, ਇਹ ਨਗਰ ਕੀਰਤਨ ਦੁਪਹਿਰੇ 1 ਵਜੇ ਤੱਕ ਪਾਲਕੀ ਸਾਹਿਬ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਪਹੁੰਚ ਜਾਵੇਗੀ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਤੁਸੀਂ ਵੇਖ ਰਹੇ ਹੋ ਇਹ ਨਗਰ ਕੀਰਤਨ ਵਿੱਚ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਇੱਕੋ ਇੱਕ ਆਸ, ਇੱਕੋ ਇੱਕ ਸਿਜਦਾ ਕਿ ਅਸੀਂ ਸਾਹਿਬਜ਼ਾਦਿਆਂ ਦੇ ਮੁਬਾਰਕ ਚਰਨਾਂ ਵਿੱਚ ਆਪਣਾ ਆਪ ਸਮਰਪਿਤ ਕਰ ਸਕੀਏ। ਅੱਜ ਜਿਸ ਸੜਕ ਤੋਂ, ਜਿਸ ਰਾਹ ਤੋਂ ਨਗਰ ਕੀਰਤਨ ਨੇ ਲੰਘਣਾ ਹੈ, ਪਾਲਕੀ ਸਾਹਿਬ ਨੇ ਲੰਘਣਾ ਹੈ, ਉਸ ਰਾਹ ਤੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਜਿੱਥੇ ਵੀ ਥਾਂ ਮਿਲਦੀ ਹੈ ਸੰਗਤ ਖੜ੍ਹ ਜਾਂਦੀਆਂ ਨੇ। ਕਿਤੇ ਸੰਗਤਾਂ ਝਾੜੂ ਮਾਰਨ ਦੀ ਸੇਵਾਵਾਂ ਵਿੱਚ ਰੁੱਝੀਆਂ ਨੇ, ਕਿਉਂਕਿ ਜੇਕਰ ਮੌਸਮ ਦੀ ਗੱਲ ਕੀਤੀ ਜਾਵੇ ਤੇ ਅੱਜ ਮੌਸਮ ਨੇ ਵੀ ਆਪਣਾ ਰੰਗ ਦਿਖਾ ਦਿੱਤਾ। ਮੀਂਹ ਵੀ ਝੜੀ ਇੱਕ ਲੱਗ ਚੁੱਕੀ ਹੈ, ਪਰੰਤੂ ਹੁਣ ਮੌਸਮ ਬਿਲਕੁਲ ਸਾਫ਼ ਹੋ ਚੁੱਕਾ ਹੈ। ਪਰੰਤੂ ਸੰਗਤਾਂ ਦਾ ਜੋਸ਼, ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਵੇਖਣ ਨੂੰ ਮਿਲਦਾ ਹੈ। ਅੱਜ ਤੁਸੀਂ ਵੇਖ ਸਕਦੇ ਹੋ ਸੰਗਤਾਂ ਕਿਤੇ ਝਾੜੂ ਦੀ ਸੇਵਾ ਦੇ ਵਿੱਚ, ਕਿਤੇ ਗੱਤਕਾ, ਇੰਨਾ ਹੀ ਨਹੀਂ ਛਬੀਲ ਦੀ ਸੇਵਾ ਦੇ ਵਿੱਚ ਵੀ ਸੰਗਤਾਂ ਰੁੱਝੀਆਂ ਪਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਨੀਲੇ ਬਾਨਿਆਂ ਵਿੱਚ ਸੰਗੀਆਂ ਹੋਈਆਂ ਗੁਰੂ ਕੀਆਂ ਲਾਡਲੀਆਂ ਫੌਜਾਂ, ਇੱਕੋ ਇੱਕ ਆਸ, ਇੱਕੋ ਇੱਕ ਭਰੋਸਾ ਕਿ ਅਸੀਂ ਸਾਹਿਬਜ਼ਾਦਿਆਂ ਨੂੰ ਆਪਣਾ ਸਮਰਪਿਤ ਕਰ ਸਕੀਏ। ਤੁਸੀਂ ਵੇਖ ਸਕਦੇ ਹੋ ਸੰਗਤਾਂ ਜਿੱਥੇ ਆਲੇ ਦੁਆਲੇ ਖੜੀਆਂ ਨੇ, ਪਾਲਕੀ ਸਾਹਿਬ ਦੇ ਦਰਸ਼ਨ ਦੀਦਾਰ ਦੀ ਵੇਟ ਕਰ ਰਹੀਆਂ ਨੇ, ਕਦੋਂ ਪਾਲਕੀ ਸਾਹਿਬ ਆਵੇਗੀ।
ਮੈਂ ਬੇਨਤੀ ਕਰਾਂਗਾ ਕੈਮਰਾਮੈਨ ਨੂੰ, ਸਾਹਮਣੇ ਗੁਰੂ ਕੀ ਲਾਡਲੀਆਂ ਫੌਜਾਂ ਨਿਹੰਗ ਬਾਣੇ ਦੇ ਵਿੱਚ ਗੱਤਕੇ ਦੇ ਜੋਰ ਦਿਖਾ ਰਹੀਆਂ ਨੇ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਉਹੀ ਗੱਤਕਾ, ਉਹੀ ਸਿੱਖ ਮਾਰਸ਼ਲ ਆਰਟ ਜਿਹੜਾ ਕਿ ਅਕਸਰ ਅਸੀਂ ਮਾਤਾ ਪਿਤਾ ਚਾਹੁੰਦੇ ਨੇ ਕਿ ਆਪਣੇ ਬੱਚਿਆਂ ਨੂੰ ਸਿੱਖ ਮਾਰਸ਼ਲ ਆਰਟ ਰਾਹੀਂ ਟ੍ਰੇਨਿੰਗ ਦਿੱਤੀ ਜਾਵੇ, ਆਪਣੇ ਆਪ ਪੈਰਾਂ ਤੇ ਖੜਾ ਕੀਤਾ ਜਾਵੇ। ਜੀ ਹਾਂ, ਗੁਰੂ ਕੀ ਲਾਡਲੀਆਂ ਫੌਜਾਂ ਕਿਵੇਂ ਗੱਤਕੇ ਦੇ ਜੋਰ ਦਿਖਾ ਰਹੀਆਂ ਨੇ। ਗੁਰੂ ਦੇ ਪਿਆਰ ਵਿੱਚ ਰੰਗੇ ਹੋਏ ਇਹ ਮਰਜੀਵੜੇ, ਗੁਰੂ ਕੇ ਪਿਆਰ ਵਿੱਚ ਰੰਗੇ ਹੋਏ ਇਹ ਨਿਹੰਗ ਗੁਰੂ ਕੇ ਲਾਲ, ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਨੇ ਬੜਾ ਮਾਣ ਦਿੱਤਾ ਸੀ, ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਦੀਆਂ ਖੁਸ਼ੀਆਂ ਲੈਣ ਵਾਸਤੇ ਗੁਰੂ ਕੇ ਮਰਜੀਵੜੇ ਯੋਧੇ। ਜੀ ਹਾਂ, ਉਹ ਨੌਜਵਾਨ ਪੂਰੇ ਬਾਣਿਆਂ ਦੇ ਵਿੱਚ, ਨਿਹੰਗੀ ਬਾਣਿਆਂ ਦੇ ਵਿੱਚ ਗੱਤਕੇ ਦੇ ਜੋਰ ਦਿਖਾਉਂਦੇ ਹੋਏ। ਇੰਨਾ ਹੀ ਨਹੀਂ, ਛੋਟੇ ਛੋਟੇ ਬੱਚੇ, ਨੌਜਵਾਨ ਪੂਰਨ ਤੌਰ ਤੇ ਉਸਤਾਦ ਤੋਂ ਆਗਿਆ ਲੈ ਕੇ ਕੋਈ ਤਲਵਾਰ ਚਲਾ ਰਿਹਾ ਹੈ, ਕੋਈ ਮਲੱਠੀ ਚਲਾ ਰਿਹਾ ਹੈ, ਕੋਈ ਕਿਰਪਾਨ ਦੀ ਟ੍ਰੇਨਿੰਗ, ਜੋ ਵੀ ਆਪਣੀ ਟ੍ਰੇਨਿੰਗ ਲੈ ਕੇ ਆਏ ਨੇ, ਅੱਜ ਇਸ ਨਗਰ ਕੀਰਤਨ ਦੇ ਵਿੱਚ ਗੱਤਕੇ ਰਾਹੀਂ ਜੋਰ ਦਿਖਾਈ ਜਾ ਰਹੇ ਨੇ। ਤੁਸੀਂ ਵੇਖ ਸਕਦੇ ਹੋ, ਕੇਵਲ ਗੱਤਕਾ ਹੀ ਨਹੀਂ, ਗੱਤਕੇ ਦੇ ਆਲੇ ਦੁਆਲੇ ਜਿੰਨੀਆਂ ਵੀ ਸੰਗਤਾਂ ਇਸ ਨਗਰ ਕੀਰਤਨ ਦਾ ਲਾਹਾ ਲੈ ਰਹੀਆਂ ਨੇ, ਇੱਕੋ ਇੱਕ ਆਸ ਕਿ ਅਸੀਂ ਸਾਹਿਬਜ਼ਾਦਿਆਂ ਦੇ ਮੁਬਾਰਕ ਚਰਨਾਂ ਵਿੱਚ ਆਪਣਾ ਆਪ ਭੇਟ ਕਰ ਸਕੀਏ, ਸਾਹਿਬਜ਼ਾਦਿਆਂ ਦੇ ਮੁਬਾਰਕ ਚਰਨਾਂ ਵਿੱਚ ਆਪਣਾ ਆਪ ਭੇਟ ਕਰਕੇ ਅਸੀਂ ਗੁਰੂ ਪਾਤਸ਼ਾਹ ਦੀ ਖੁਸ਼ੀਆਂ ਦੇ ਪਾਤਰ ਬਣ ਸਕੀਏ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਤੁਸੀਂ ਵੇਖ ਸਕਦੇ ਹੋ ਅੱਜ ਵਿਸ਼ੇਸ਼ ਕਰਕੇ ਪਾਣੀਪਤ ਤੋਂ ਜਿਹੜਾ ਬੱਚਿਆਂ ਦਾ ਜੱਥਾ ਖਾਲਸਾਈ ਬਾਣੇ ਦੇ ਵਿੱਚ ਪਹੁੰਚਿਆ ਹੈ। ਆਸ ਭਰੋਸਾ ਇੱਕੋ ਇੱਕ ਕਿ ਸਾਹਿਬਜ਼ਾਦਿਆਂ ਦੀ ਖੁਸ਼ੀਆਂ ਦੇ ਪਾਤਰ ਬਣ ਸਕੀਏ। ਇੰਨਾ ਹੀ ਨਹੀਂ, ਦੇਸ਼ ਵਿਦੇਸ਼ਾਂ ਦੇ ਵਿੱਚੋਂ ਨਿਹੰਗੀ ਬਾਣੀ ਦੇ ਵਿੱਚ ਜਿੱਥੇ ਜਿੱਥੇ ਵੱਖ-ਵੱਖ ਨਿਹੰਗ ਜਥੇਬੰਦੀਆਂ ਮੌਜੂਦ ਨੇ, ਆਪੋ ਆਪਣੀਆਂ ਸੰਪਰਦਾਵਾਂ ਦੇ ਮੁਖੀਆਂ ਦੇ ਨਾਲ, ਆਪੋ ਆਪਣੀਆਂ ਸੰਪਰਦਾਵਾਂ ਦੇ ਟੋਲੀਆਂ ਦੇ ਨਾਲ ਪਹੁੰਚੀਆਂ ਨੇ। ਤੁਸੀਂ ਵੇਖ ਸਕਦੇ ਹੋ ਪੂਰੇ ਜਾਹੋ ਜਲਾਲ ਦੇ ਨਾਲ ਰੰਗੇ ਹੋਏ ਗੁਰੂ ਕੇ ਮਰਜੀਵੜੇ, ਗੁਰੂ ਕੇ ਲਾਲ, ਗੁਰੂ ਕੇ ਨਿਹੰਗ ਸਿੰਘ ਪੂਰੇ ਬਾਣਿਆਂ ਵਿੱਚ ਲੈਸ, ਪੂਰੇ ਸ਼ਸਤਰ ਨਾਲ ਲੈਸ ਤੇ ਆਪਣੇ ਗੱਤਕੇ ਤੇ ਜ਼ੋਰ ਦਿਖਾਉਂਦੇ ਹੋਏ। ਜੀ ਹਾਂ, ਇਹ ਉਹੀ ਗੱਤਕਾ ਸਿੱਖ ਮਾਰਸ਼ਲ ਆਰਟ। ਅੱਜ ਦੇ ਹਰ ਮਾਤਾ ਪਿਤਾ ਚਿੰਤਨ ਕਿ ਸਾਡਾ ਬੱਚਾ ਕਿਵੇਂ ਸੁਰੱਖਿਅਤ ਹੋਵੇ, ਤਾਂ ਹੀ ਸੁਰੱਖਿਅਤ ਹੋ ਸਕਦਾ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਸਿੱਖ ਮਾਰਸ਼ਲ ਆਰਟ ਰਾਹੀਂ ਟ੍ਰੇਨਿੰਗ ਦੇਵਾਂਗੇ, ਗੱਤਕੇ ਦੀ ਟ੍ਰੇਨਿੰਗ ਦੇਵਾਂਗੇ। ਜਿੱਥੇ ਸੰਗਤਾਂ ਗੱਤਕੇ ਦਾ ਆਨੰਦ ਲੈ ਰਹੀਆਂ ਨੇ, ਗੱਤਕੇ ਤੇ ਜ਼ੋਰ ਵੇਖ ਰਹੀਆਂ ਨੇ, ਕਿਵੇਂ ਛੋਟੇ ਛੋਟੇ ਬੱਚੇ ਗੱਤਕਾ ਖੇਡਦੇ ਪਏ ਨੇ, ਉੱਥੇ ਹੀ ਸੰਗਤਾਂ ਜਿਹੜੀਆਂ ਆਲੇ ਦੁਆਲੇ ਪਾਲਕੀ ਸਾਹਿਬ ਦੀ ਵੇਟ ਕਰ ਰਹੀਆਂ ਨੇ, ਉਹ ਵੀ ਪੂਰੇ ਜਾਹੋ ਜਲਾਲ ਦੇ ਨਾਲ ਇਹਨਾਂ ਨਿਹੰਗਾ ਸਿੰਘਾਂ ਨੂੰ ਵੇਖਦੇ ਕਿਵੇਂ ਨਿਹੰਗ ਸਿੰਘ ਗੱਤਕਾ ਖੇਡਦੇ ਪਏ ਨੇ। ਛੋਟੇ ਛੋਟੇ ਬੱਚੇ ਪੂਰੀ ਉਸਤਾਦਾਂ ਦੀ ਟ੍ਰੇਨਿੰਗ ਲੈਣ ਤੋਂ ਬਾਅਦ ਅੱਜ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੇ ਨੇ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਉਹੀ ਨਗਰ ਕੀਰਤਨ ਜਿਹੜਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋਇਆ ਹੈ ਤੇ ਇਸ ਨਗਰ ਕੀਰਤਨ ਦੀ ਸੰਪੂਰਨਤਾ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਜਾ ਕੇ ਹੋਵੇਗੀ। ਇਸ ਨਗਰ ਕੀਰਤਨ ਨੂੰ ਇਤਿਹਾਸ ਦੇ ਪੈੜਾਂ ਦੇ ਵਿੱਚ, ਇਤਿਹਾਸ ਦੀਆਂ ਸਰੋਤਾਂ ਦੇ ਵਿੱਚ ਸ਼ਹੀਦੀ ਮਾਰਚ ਵੀ ਕਿਹਾ ਜਾਂਦਾ ਹੈ, ਸ਼ਹੀਦੀ ਨਗਰ ਕੀਰਤਨ ਵੀ ਕਿਹਾ ਜਾਂਦਾ ਹੈ। ਆਓ ਹੁਣ ਵੇਖਦੇ ਹਾਂ ਕਿਵੇਂ ਇਸ ਨਗਰ ਕੀਰਤਨ ਦੀਆਂ ਰੌਣਕਾਂ ਵਧਾਉਂਦੇ ਹੋਏ ਗੱਤਕੇ ਜਥਿਆਂ ਤੋਂ ਬਾਅਦ ਸ਼ਬਦੀ ਜਥੇ ਵੀ, ਜੀ ਹਾਂ, ਉਹ ਸ਼ਬਦੀ ਜਥੇ ਗੁਰੂ ਕੀ ਬਾਣੀ ਦਾ ਗਾਇਨ ਕਰਦੇ ਹੋਏ, ਗੁਰੂ ਕੀ ਉਪਮਾ ਦਾ ਗਾਇਨ ਕਰਦੇ ਹੋਏ ਇਸ ਨਗਰ ਕੀਰਤਨ ਦੀ ਰੌਣਕ ਵਧਾ ਰਹੇ ਨੇ। ਸ਼ਹੀਦੀ ਮਾਰਚ ਦੇ ਵਿੱਚ ਆਪਣਾ ਆਪ ਸਮਰਪਿਤ ਕਰ ਰਹੇ ਨੇ।
ਭਾਈ ਸਾਹਿਬ ਕੋਲ ਨਹੀਂ ਆਏ।
ਤੂੰ ਅੱਗੇ ਨੂੰ ਆਇਆ।
ਮਗਰ ਲਾਇਓ ਯਾਰ, ਖਤਮ ਹੋ ਗਈ ਰੱਸੀ ਥੋੜੀ ਹੋ ਇਹਦੇ ਨਾਲ ਹੀ ਰੱਸੀ ਆ ਦੇਖੀ ਵੀਰੇ ਜਾਣਦੇ ਜਾਣਦੇ। ਓਏ ਓ ਲਾਡੀ ਓਏ, ਰੁਕ ਲੈ ਯਾਰ। ਓਏ ਤੂੰ ਸਾਈਡ ਤੇ ਲਾ ਲਾ ਯਾਰ। ਤੂੰ ਕਿਹਨੇ ਕਿਹਾ ਤੈਨੂੰ ਯਾਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ, ਤੁਸੀਂ ਵੇਖ ਸਕਦੇ ਹੋ ਇਸ ਨਗਰ ਕੀਰਤਨ ਦੇ ਵਿੱਚ ਹਰ ਕੋਈ ਆਪਣੇ ਆਪ ਨੂੰ ਸਮਰਪਿਤ ਕਰਨ ਵਾਸਤੇ ਪਹੁੰਚਿਆ ਹੈ ਤਾਂ ਜੋ ਅਸੀਂ ਸਾਹਿਬਜ਼ਾਦਿਆਂ ਦੀ ਖੁਸ਼ੀ ਲੈ ਸਕੀਏ। ਤੁਸੀਂ ਜਿਵੇਂ ਵੇਖ ਰਹੇ ਇਸ ਨਗਰ ਕੀਰਤਨ ਦੇ ਵਿੱਚ ਜਿੱਥੇ ਗੱਤਕਾ ਸਿੱਖ ਮਾਰਸ਼ਲ ਆਰਟ ਦਾ ਜ਼ੋਰ ਦਿਖਾਇਆ ਜਾ ਰਿਹਾ ਨੌਜਵਾਨਾਂ ਦੇ ਵੱਲੋਂ, ਉੱਥੇ ਨੌਜਵਾਨਾਂ ਦੇ ਵਿੱਚ ਸਫਾਈ ਦੇ ਨੂੰ ਲੈ ਕੇ ਵੀ ਬੜਾ ਪ੍ਰਬੰਧ ਕੀਤਾ ਗਿਆ। ਹਰ ਕਿਸੇ ਨੇ ਝਾੜੂ ਆਪਣੇ ਹੱਥ 'ਚ ਫੜਿਆ ਹੈ ਤਾਂ ਜੋ ਅਸੀਂ ਜਿਸ ਰਸਤੇ ਤੋਂ ਪਾਲਕੀ ਸਾਹਿਬ ਨੇ ਨਿਕਲ ਕੇ ਆਉਣਾ, ਜਿਸ ਰਾਹ ਤੋਂ ਪਾਲਕੀ ਸਾਹਿਬ ਨੇ ਨਿਕਲ ਕੇ ਆਉਣਾ ਹੈ, ਉਸ ਰਾਹ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਗੰਦਗੀ ਨਾ ਹੋਵੇ, ਪੂਰਨ ਤੌਰ ਤੇ ਸਫਾਈ ਕੀਤੀ ਜਾਵੇ। ਇੰਨਾ ਹੀ ਨਹੀਂ, ਅਮਰ ਸ਼ਹੀਦ ਬਾਬਾ ਮੋਤੀ ਮਹਿਰਾ ਟਰਸਟ ਵੱਲੋਂ ਵੀ ਪ੍ਰਬੰਧ ਕੀਤਾ ਗਿਆ ਹੈ। ਵੱਖ-ਵੱਖ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਨੇ ਤਾਂ ਜੋ ਅਸੀਂ ਸਾਹਿਬਜ਼ਾਦਿਆਂ ਦੀ ਖੁਸ਼ੀ ਲੈ ਸਕੀਏ। ਜਿਵੇਂ ਤੁਸੀਂ ਵੇਖ ਰਹੇ ਹੋ, ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ, ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਛੋਟੇ-ਛੋਟੇ ਬੱਚੇ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਪਹੁੰਚੇ ਨੇ, ਪੰਜ ਨਿਸ਼ਾਨਚੀ, ਪੰਜ ਕਿਰਪਾਨਾਂ ਵਾਲਿਆਂ ਨੇ, ਅਤੇ ਇੱਕੋ ਇੱਕ ਮਕਸਦ ਕਿ ਅਸੀਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਦੀ ਖੁਸ਼ੀ ਲੈ ਸਕੀਏ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਪਾਲਕੀ ਸਾਹਿਬ ਦੀ ਉਡੀਕ ਵਿੱਚ ਆਲੇ ਦੁਆਲੇ ਸੰਗਤਾਂ ਠਾਠਾ ਮਾਰਦਾ ਇਕੱਠ। ਜੀ ਹਾਂ, ਸੰਗਤਾਂ ਦੀ ਇੱਕੋ ਇੱਕ ਆਸ ਹੈ ਕਿ ਅਸੀਂ ਜਿਸ ਥਾਂ ਤੇ ਆਏ ਹਾਂ, ਘਰੋਂ ਚੱਲ ਕੇ ਆਏ ਹਾਂ, ਇੱਕੋ ਇੱਕ ਆਸ ਕਿ ਅਸੀਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਪਾਲਕੀ ਸਾਹਿਬ ਦੇ ਦੀਦਾਰ ਕਰ ਸਕੀਏ। ਜੀ ਹਾਂ, ਉਹ ਪਾਲਕੀ ਸਾਹਿਬ ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ ਤੇ ਇਹ ਨਗਰ ਕੀਰਤਨ ਜੋਤੀ ਸਰੂਪ ਸਾਹਿਬ ਜਾ ਕੇ ਸਮਾਪਤੀ ਹੁੰਦੀ ਹੈ। ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਇੱਕ ਨਹੀਂ ਅਨੇਕਾਂ ਹੀ ਜਥੇਬੰਦੀਆਂ, ਭਾਵੇਂ ਉਹ ਸ਼ਬਦੀ ਚੌਂਕੀ ਜਥੇ ਨੇ, ਭਾਵੇਂ ਗੱਤਕੇ ਦੇ ਅਖਾੜੇ ਨੇ, ਹਰ ਕਿਸੇ ਦੀ ਕੋਸ਼ਿਸ਼ ਅਸੀਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਜਾਈਏ। ਮੈਂ ਤੁਹਾਨੂੰ ਇੱਥੇ ਇਹ ਵੀ ਦੱਸ ਦਾਂ ਕਿ ਨਗਰ ਕੀਰਤਨ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਨਿਕਲਿਆ ਹੈ ਅਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਾ ਕੇ ਸਮਾਪਤੀ ਹੋਵੇਗਾ। ਪਰੰਤੂ ਜਦੋਂ ਅਸੀਂ ਨਗਰ ਕੀਰਤਨ ਦੇ ਵਿੱਚ ਪਹੁੰਚੇ ਹੋ ਜਥਿਆਂ ਦਾ ਇਕੱਠ ਵੇਖਦੇ ਹਾਂ, ਇੰਜ ਲੱਗਦਾ ਹੈ ਇੱਕ ਸਿਰਾ ਗੁਰਦੁਆਰਾ ਜੋਤੀ ਸਰੂਪ ਲੱਗ ਵੀ ਚੁੱਕਾ ਹੈ ਤੇ ਦੂਸਰਾ ਸਿਰਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੀ ਹੈ। ਅਜੇ ਪਾਲਕੀ ਸਾਹਿਬ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਮੌਜੂਦ ਹੈ, ਪਰੰਤੂ ਨਗਰ ਕੀਰਤਨ 'ਚ ਪਹੁੰਚੇ ਹੋਏ ਸ਼ਬਦੀ ਜਥੇ ਸਕੂਲੀ ਬੱਚਿਆਂ ਨੇ ਇੱਕ ਸਿਰਾ ਜੋਤੀ ਸਰੂਪ ਵਿੱਚ ਲੱਗ ਵੀ ਚੁੱਕਾ ਹੈ।
ਇਹ ਉਹੀ ਨਗਰ ਕੀਰਤਨ ਹੈ, ਗੁਰੂ ਕੀ ਪਿਆਰੀ ਸਾਧ ਸੰਗਤ, ਜਿਹਨੂੰ ਕਿ ਸ਼ਹੀਦੀ ਮਾਰਚ ਵੀ ਕਿਹਾ ਜਾਂਦਾ ਹੈ। ਇਹ ਉਹੀ ਨਗਰ ਕੀਰਤਨ ਹੈ ਜਿੱਥੇ ਸੰਗਤਾਂ ਭਾਵੇਂ ਦੇਸ਼ 'ਚ ਬੈਠੀਆਂ ਨੇ, ਭਾਵੇਂ ਵਿਦੇਸ਼ 'ਚ ਬੈਠੀਆਂ ਨੇ, ਭਾਵੇਂ ਕੋਈ ਜਥੇਬੰਦੀ ਹੈ, ਭਾਵੇਂ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਭਾਵੇਂ ਕੋਈ ਸਕੂਲ ਹੈ, ਭਾਵੇਂ ਕੋਈ ਅਕੈਡਮੀ ਹੈ, ਭਾਵੇਂ ਕੋਈ ਸੇਵਾ ਦਲ ਹੈ, ਹਰ ਇੱਕ ਦੀ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਅਸੀਂ ਸੇਵਾ ਨਿਭਾ ਰਹੇ ਹਾਂ, ਉਸ ਸੇਵਾ ਨੂੰ ਸੰਗਤਾਂ ਦੇ ਰੂਬਰੂ ਕਰ ਸਕੀਏ, ਉਹ ਸੇਵਾ ਅਸੀਂ ਨਗਰ ਕੀਰਤਨ ਵਿੱਚ ਵੀ ਕਰ ਸਕੀਏ। ਤੁਸੀਂ ਜਿੱਥੇ ਵੇਖ ਰਹੇ ਹੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਉੱਥੇ ਪ੍ਰਸ਼ਾਸਨ ਦੇ ਵੱਲੋਂ ਵੀ ਇੱਕ ਨਹੀਂ ਅਨੇਕਾਂ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਪੰਜਾਬ ਫਾਇਰ ਸਰਵਿਸ ਦੀ ਗੱਡੀ ਵੀ ਪੂਰੀ ਤਿਆਰ ਹੈ, ਕੱਲ੍ਹ ਨੂੰ ਕਿਤੇ ਕੋਈ ਇਹੋ ਜਿਹੀ ਅਣਸੁਖਾਵੀ ਘਟਨਾ ਵਾਪਰ ਜਾਵੇ ਤੇ ਪ੍ਰਸ਼ਾਸਨ ਵੱਲੋਂ ਉਹਦਾ ਵੀ ਪ੍ਰਬੰਧ ਕੀਤਾ ਗਿਆ। ਪਰੰਤੂ ਸੰਗਤਾਂ ਦੇ ਇਸ ਠਾਠਾਂ ਮਾਰਦੇ ਇਕੱਠ ਦੇ ਵਿੱਚ ਤੁਸੀਂ ਵੇਖਦੇ ਹੋ ਸ਼ਬਦੀ ਜਥਿਆਂ ਦੇ ਵਿੱਚ ਇੱਕ ਨਹੀਂ ਅਨੇਕਾਂ ਹੀ ਬੱਚਿਆਂ ਵਿੱਚ ਬੜਾ ਉਤਸ਼ਾਹ ਹੈ ਕਿ ਅਸੀਂ ਵੀ ਸ਼ਬਦ ਪੜ੍ਹਨਾ ਹੈ, ਅਸੀਂ ਵੀ ਸ਼ਬਦ ਪੜ੍ਹਨਾ ਹੈ। ਫਿਰ ਉਹੀ ਗੱਲ, ਆਸ ਇੱਕੋ ਇੱਕ ਕਿ ਅਸੀਂ ਸਾਹਿਬਜ਼ਾਦਿਆਂ ਦੀ ਖੁਸ਼ੀ ਲੈ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਤੁਸੀਂ ਵੇਖ ਰਹੇ ਹੋ ਇਹ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋ ਚੁੱਕਾ ਹੈ। ਮੈਂ ਹੁਣ ਗੱਲ ਕਰਾਂਗਾ ਸਾਡੇ ਅਤੀ ਸਤਿਕਾਰਯੋਗ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਸਾਹਿਬ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੈਨੇਜਰ ਸਾਹਿਬ, ਜਿਹੜਾ ਨਗਰ ਕੀਰਤਨ ਆਰੰਭ ਹੋਇਆ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੇ ਇੱਕ ਟਾਈਮ ਹੁੰਦਾ ਹੈ ਵੀ ਇਸ ਟਾਈਮ ਤੱਕ ਨਗਰ ਕੀਰਤਨ ਦੀ ਸਮਾਪਤੀ ਹੋ ਜਾਏ ਜੋਤੀ ਸਰੂਪ ਤੱਕ।
ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅੱਜ ਇੱਕ ਬਹੁਤ ਵੱਡਾ ਨਗਰ ਕੀਰਤਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਸਹੀ 9 ਵਜੇ ਪੰਜ ਪਿਆਰੇ ਸਾਹਿਬਾਨ, ਪੰਜ ਨਿਸ਼ਾਨ ਸਾਹਿਬਾਨ, ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਆਰੰਭ ਹੋਇਆ, ਜਿਸ ਵਿੱਚ ਵੱਖ-ਵੱਖ ਨਿਹੰਗ ਜਥੇਬੰਦੀਆਂ, ਸੇਵਾ ਸੁਸਾਇਟੀਆਂ ਬਹੁਤ ਵੱਡੀ ਗਿਣਤੀ ਵਿੱਚ ਸ਼ਾਮਲ ਹੋਈਆਂ ਨੇ। ਇਹ ਨਗਰ ਕੀਰਤਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜਾ ਕੇ ਸਹੀ 1:30 ਵਜੇ ਜਾ ਕੇ ਅਰਦਾਸ ਉਪਰੰਤ ਸੰਪੰਨ ਹੋਵੇਗਾ। ਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੋ ਇਸ ਵਿੱਚ ਸ਼ਾਮਲ ਹੋਈਆਂ ਨੇ ਕਿ ਨਗਰ ਕੀਰਤਨ ਨੂੰ ਤੋਰਨ ਦੇ ਵਿੱਚ ਇੱਕ ਮਰਿਆਦਾ ਦੇ ਵਿੱਚ ਰਹਿ ਕੇ ਗੁਰੂ ਮਹਾਰਾਜ ਦੇ ਸਤਿਕਾਰ ਨੂੰ ਮੁੱਖ ਰੱਖ ਕੇ ਵੀ ਜਲਦੀ ਉੱਥੇ ਪਹੁੰਚ ਜਾਈਏ, ਲੇਟ ਨਾ ਹੋਈਏ।
ਮੈਨੇਜਰ ਸਾਹਿਬ, ਅਕਸਰ ਦੇਖਿਆ ਜਾਂਦਾ ਜਦੋਂ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਸਕੂਲੀ ਜਥੇ ਵੀ ਆਉਂਦੇ ਨੇ, ਸ਼ਬਦੀ ਜਥੇ ਵੀ ਆਉਂਦੇ ਨੇ, ਹਰ ਸਭਾ ਸੁਸਾਇਟੀ ਆਪਣੇ ਤੌਰ ਤੇ ਪਹੁੰਚਦੀ ਹੈ। ਇਸ ਨਗਰ ਕੀਰਤਨ ਨੂੰ ਸ਼ਹੀਦੀ ਮਾਰਚ ਵੀ ਕਿਹਾ ਜਾਂਦਾ ਹੈ। ਬਾਕੀ ਨਗਰ ਕੀਰਤਨ ਨਾਲ ਇਹਦੀ ਵਿਲੱਖਣਤਾ ਕੀ ਹੈ?
ਇਹ ਬਾਕੀ ਨਗਰ ਕੀਰਤਨਾਂ ਦੀ ਵਿਲੱਖਣਤਾ ਇਹ ਹੈ ਵੀ ਇਹ ਬਹੁਤ ਵੱਡੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਹੈ, ਜਿਸ ਦੇ ਵਿੱਚ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਹੋਈ ਹੈ, ਮਾਤਾ ਗੁਜਰੀ ਦੀ ਸ਼ਹਾਦਤ ਹੋਈ ਹੈ। ਇਕੱਲੇ ਪੰਜਾਬ ਤੋਂ ਨਹੀਂ, ਆਲ ਵਰਲਡ ਦੇ ਵਿੱਚੋਂ ਸਮੁੱਚਾ ਸਿੱਖ ਜਗਤ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਆਉਂਦਾ। ਤੁਸੀਂ ਪਿਛਲੇ 10 ਦਿਨਾਂ ਤੋਂ ਦੇਖ ਰਹੇ ਹੋ ਕਿ ਲੱਖਾਂ ਦੀ ਗਿਣਤੀ ਵਿੱਚ ਘੱਟੋ ਘੱਟ 40 ਲੱਖ ਬੰਦਾ ਸੰਗਤ ਦੇ ਰੂਪ ਦੇ ਵਿੱਚ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚਿਆ।
ਸੱਚਮੁੱਚ ਬੜੀ ਵਧੀਆ। ਇੱਥੇ ਇੱਕ ਇਹ ਵੀ ਮੈਂ ਤੁਹਾਨੂੰ ਦੱਸ ਦਵਾਂ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਸਮਰਪਿਤ ਇੱਕੋ ਇੱਕ ਨਗਰ ਕੀਰਤਨ ਫਤਿਹ।
ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਇੱਕੋ ਇੱਕ ਨਗਰ ਕੀਰਤਨ, ਜਿਹੜੀ ਇਹਦੀ ਇਤਿਹਾਸਕ ਮਹੱਤਤਾ ਹੈ, ਇੱਕੋ ਇੱਕ ਨਗਰ ਕੀਰਤਨ ਹੈ ਇਸ ਪੰਥ ਵਿੱਚ, ਇਸ ਕੌਮ ਦੇ ਵਿੱਚ, ਜਿਹਦੀ ਆਰੰਭਤਾ ਜਪਜੀ ਸਾਹਿਬ ਤੋਂ ਹੁੰਦੀ ਹੈ ਤੇ ਜਿਹਦੀ ਸੰਪੂਰਨਤਾ ਸੋਹਿਲਾ ਬਾਣੀ ਤੋਂ ਹੁੰਦੀ ਹੈ। ਇਹ ਨਗਰ ਕੀਰਤਨ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ ਜੀ। ਮੈਂ ਫਿਰ ਬੇਨਤੀ ਕਰਦਾ ਵਾਂ, ਜਿਹੜੀਆਂ ਵੀ ਸੰਗਤਾਂ ਇਸ ਨਗਰ ਕੀਰਤਨ ਨੂੰ ਘਰ ਬੈਠੇ ਵੇਖ ਰਹੀਆਂ ਨੇ, ਘਰ ਬੈਠੇ ਦਰਸ਼ਨ ਕਰ ਰਹੀਆਂ ਨੇ, ਇੱਕੋ ਇੱਕ ਨਗਰ ਕੀਰਤਨ ਹੈ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦੀ ਯਾਦ ਵਿੱਚ ਜਿਹੜਾ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੁੰਦਾ ਹੈ, ਇਹ ਉਹੀ ਨਗਰ ਕੀਰਤਨ ਹੈ। ਇੱਕੋ ਇੱਕ ਸੰਸਾਰ ਦਾ ਇਹੋ ਜਿਹਾ ਨਗਰ ਕੀਰਤਨ ਜਿਹਦੀ ਆਰੰਭਤਾ ਜਪਜੀ ਸਾਹਿਬ ਤੋਂ ਹੁੰਦੀ ਹੈ ਅਤੇ ਜਿਹਦੀ ਸੰਪੂਰਨਤਾ ਸੋਹਿਲਾ ਬਾਣੀ ਤੇ ਹੁੰਦੀ ਹੈ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸ਼ਹੀਦੀ ਮਾਰਚ ਕਿਹਾ ਜਾਵੇ ਇੱਥੇ ਕੋਈ ਅਤਕਥਨੀ ਨਹੀਂ ਹੋਵੇਗਾ। ਤੁਸੀਂ ਵੇਖ ਸਕਦੇ ਹੋ ਕਿਵੇਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਸ਼ਬਦੀ ਜਥੇ, ਵੱਖ-ਵੱਖ ਸਕੂਲਾਂ ਤੋਂ ਪਹੁੰਚੇ ਹੋਏ ਜਥੇ, ਵੱਖ-ਵੱਖ ਸਭਾ ਸੁਸਾਇਟੀਆਂ ਦੇ ਜਥੇ ਇਸ ਨਗਰ ਕੀਰਤਨ ਦੇ ਰੌਣਕ ਨੂੰ ਵਧਾਉਂਦੇ ਪਏ ਨੇ। ਭਾਵਨਾ ਇੱਕੋ ਇੱਕ, ਅਸੀਂ ਸਾਹਿਬਜ਼ਾਦਿਆਂ ਦੀ ਖੁਸ਼ੀਆਂ ਦੇ ਪਾਤਰ ਬਣ ਸਕੀਏ। ਵਾਹਿਗੁਰੂ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਸ ਨਗਰ ਕੀਰਤਨ ਦੇ ਵਿੱਚ ਇੱਕ ਨਹੀਂ ਅਨੇਕਾਂ ਸ਼ਖਸੀਅਤਾਂ ਇਸ ਨਗਰ ਕੀਰਤਨ ਸ਼ਮੂਲੀਅਤ ਕਰ ਰਹੀਆਂ ਨੇ। ਮੇਰੇ ਨਾਲ ਨੇ ਪੰਥ ਦੇ ਬੜੇ ਪਿਆਰੇ ਕੀਰਤਨੀਏ ਭਾਈ ਬਲਜੋਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਬਲਜੋਤ ਸਿੰਘ, ਵੇਖਿਆ ਜਾਂਦਾ ਹੈ ਨਗਰ ਕੀਰਤਨ ਇੱਕੋ ਇੱਕ ਨਗਰ ਕੀਰਤਨ ਹੈ ਜਿਹੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਜਪਜੀ ਸਾਹਿਬ ਦੇ ਪਾਠ ਤੋਂ ਆਰੰਭ ਹੁੰਦਾ ਹੈ ਤੇ ਸੋਹਿਲਾ ਬਾਣੀ ਤੇ ਜਾ ਕੇ ਇਸ ਨਗਰ ਕੀਰਤਨ ਦੀ ਸੰਪੂਰਨਤਾ ਹੁੰਦੀ ਹੈ। ਇਹਨੂੰ ਸ਼ਹੀਦੀ ਮਾਰਚ ਕਿਉਂ ਕਿਹਾ ਜਾਂਦਾ ਹੈ?
ਦੇਖੋ ਜੀ, ਇਸ ਦਿਨ ਬਹੁਤ ਇਸ ਧਰਤੀ ਦੇ ਤੇ ਕਹਿਰ ਹੋਇਆ, ਆਪਾਂ ਸਾਰੇ ਜਾਣਦੇ ਹਾਂ, ਇਤਿਹਾਸ ਨੂੰ ਜਾਣੂ ਆ। ਵਿਸ਼ਵ ਦੇ ਵਿੱਚ ਇਹ ਸਭ ਤੋਂ ਵੱਡੀ ਸ਼ਹੀਦੀਆਂ ਹੋਈਆਂ ਹਨ, ਇਹ ਸਭ ਤੋਂ ਵੱਡੀ ਸ਼ਹੀਦੀ ਹੈ।
ਲਾਸਾਨੀ ਘਟਨਾ।
ਸੋ ਆਪਾਂ ਇਹ ਦੇਖਦੇ ਹਾਂ ਕਿ ਇਹ ਧਰਤੀ ਬਹੁਤ ਪੂਜਣਯੋਗ ਹੈ ਔਰ ਜਿੱਥੋਂ ਸੰਗਤ ਦੂਰ ਦਰਾਡੇ ਤੋਂ ਵੀ, NRI ਸੰਗਤ ਵੀ, ਇੱਥੇ ਦੀ ਲੋਕਲ ਸੰਗਤ ਵੀ ਬਹੁਤ ਉਤਸ਼ਾਹ ਨਾਲ ਅੱਜ ਦੇ ਦਿਨ, ਸ਼ਹੀਦੀ ਪੁਰਬ ਵਾਲੇ ਦਿਨ, ਨਗਰ ਕੀਰਤਨ ਦੇ ਨਾਲ ਮਿਲ ਕੇ ਆਪਣਾ ਸਜਦਾ ਕਰਦੇ ਹਨ। ਸੋ ਇਸ ਕਰਕੇ।
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਕੇਵਲ ਸਿਜਦਾ ਹੀ ਹੈ ਕਿ ਅਸੀਂ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਆਪਣਾ ਆਪ ਭੇਟ ਕਰ ਸਕੀਏ। ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਜਿੱਥੇ ਵੀ ਥਾਂ ਮਿਲੀ ਹੈ ਸੰਗਤ ਖੜ ਗਈ ਆ ਕੇ, ਅੱਗੇ ਦਰਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੀ, ਕਿਉਂਕਿ ਪਤਾ ਹੈ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੇ ਸ਼ਬਦੀ ਜਥੇ, ਗੱਤਕੇ ਵਾਲੇ ਜਥੇ ਅਤੇ ਬੱਚੇ ਵਿਸ਼ੇਸ਼ ਕਰਕੇ ਇਸ ਨਗਰ ਕੀਰਤਨ ਦੀ ਸ਼ਮੂਲੀਅਤ ਦਾ ਵਾਧਾ ਬਣ ਰਹੇ ਨੇ।